ਅੱਜ ਨਾ ਤੁਹਾਨੂੰ ਸਭ ਤੋਂ ਵੱਧ ਮਿਹਨਤ ਦਿਖਾਉਣਾ ਮੈਂ। ਇਹ ਆਹ ਦੇਖੋ, ਆਹ ਜਿਹੜੇ ਦਾਗ ਜਿਹੇ ਲੱਗੇ ਹੋਏ ਆ, ਤੁਹਾਨੂੰ ਦਿੰਦੇ ਆ ਨਾ। ਇਹ ਆਹ ਮੇਰੀ ਉਂਗਲੀ ਦੇ ਮੂਹਰੇ ਆਉਣਗੇ, ਦੇਖਿਓ। ਆਹ ਦੇਖੋ, ਆਹ ਆ ਗਈ ਮੱਖੀ। ਆਹ ਦੇਖੋ, ਇਹ ਇੱਥੋਂ ਗਿੱਲੀ ਮਿੱਟੀ ਲੈ ਕੇ ਜਾਂਦੀ ਹੈ। ਜਿਹੜਾ ਮਿੱਟੀ ਜਿਹਦੇ ਘਰ ਬਣਾਉਂਦੀ ਹੈ ਇਹ, ਉਹ 'ਚ ਮੰਨ ਲਓ ਆਪਦੇ ਬੱਚੇ ਪੈਦਾ ਕਰਦੀ ਹੈ। ਫਿਰ ਉਹ ਬੱਚਿਆਂ ਨੂੰ ਵਿੱਚੇ ਸੁੰਡੀਆਂ ਭੁੰਡੀਆਂ ਦਿੰਦੀ ਹੈ ਇਹ ਲਿਜਾ ਕੇ। ਆਹ ਦੇਖੋ ਕਿੰਨਾ ਜ਼ੋਰ ਲਾ ਰਹੀ ਹੈ ਮਿੱਟੀ ਚੱਕਣ ਨੂੰ। ਇਹ ਮੈਂ ਸਵੇਰ ਦਾ ਦੇਖ ਰਿਹਾ ਇਹਨੂੰ, ਇਹ ਦੋ ਤਿੰਨ ਨੇ, ਇਹ ਲਗਾਤਾਰ ਲੱਗੀਆਂ ਹੋਈਆਂ ਨੇ ਆਪਣਾ ਘਰ ਬਣਾਉਣ। ਦੇਖੋ ਆਹ ਇੱਕ ਆਹ ਦੇਖੋ। ਸੋ ਇਹਨਾਂ ਨੂੰ ਬੱਚੇ ਕੱਢ ਲੈਣ ਦਿਆ ਕਰੋ, ਫਿਰ ਬੇਸ਼ੱਕ ਤੋੜ ਦਿਆ ਕਰੋ, ਪਹਿਲਾਂ ਨਾ ਤੋੜਿਆ ਕਰੋ।